ਨਾਮ ਖੁਸ਼ਦੀਪ ਕੌਰ ਹੈ। ਮੈਂ ਪਿੰਡ ਚੱਕ ਸ਼ੇਰੇ ਵਾਲੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ। ਮੈਂ ਪਹਿਲਾਂ ਵੀ ਤੁਹਾਨੂੰ ਇੱਕ ਬੇਨਤੀ ਕੀਤੀ ਸੀ ਕਿ ਆਹ ਸਾਡੇ ਕਮਰੇ ਦੇ ਹਾਲਾਤ ਨੇ ਜੋ ਬਹੁਤ ਬੁਰੇ ਨੇ ਤੇ ਇਹਦੀ ਛੱਤ ਕਾਨਿਆਂ ਦੀ ਬਣੀ ਹੋਈ ਆ, ਇਹਦੇ ਭਰਿੰਡਾ ਦਾ ਖੱਖਰ ਵੀ ਲੱਗਿਆ ਹੋਇਆ ਤੇ ਇਹਦੇ ਉੱਤੇ ਅਸੀਂ ਮੋਮ ਜਾਮਾ ਪਾਇਆ ਹੋਇਆ ਤੇ ਜਦੋਂ ਬਾਰਿਸ਼ ਆਉਂਦੀ ਹੈ, ਇਹਦੇ ਵਿੱਚੋਂ ਪਾਣੀ ਟਪਕਦਾ ਆ। ਤੁਸੀਂ ਦੇਖ ਸਕਦੇ ਹੋ ਇਹਦੇ ਹਾਲਾਤ ਕਿੰਨੇ ਮਾੜੇ ਨੇ ਤੇ ਇਹਦੇ ਉੱਤੇ ਅਸੀਂ ਇਹ ਮੋਮ ਜਾਮਾ ਤਾਂਹੀਓ ਪਾਇਆ ਹੋਇਆ ਕਿਉਂਕਿ ਜਦੋਂ ਬਾਰਿਸ਼ ਆਉਂਦੀ ਹੈ, ਇਹਦੇ ਵਿੱਚੋਂ ਪਾਣੀ ਟਪਕਦਾ ਤੇ ਇਹਦੀ ਪਿਛਲੀ ਕੰਧ ਵੀ ਆਹ ਬੈਠੀ ਹੋਈ ਹੈ ਤੇ ਇਹਦੇ ਹਾਲਾਤ ਬਹੁਤ ਬੁਰੇ ਨੇ। ਹਾਲੇ ਤੱਕ ਸਾਡੀ ਕੋਈ ਵੀ ਹੈਲਪ ਨਹੀਂ ਕੀਤੀ ਗਈ। ਮੇਰੀ ਤੁਹਾਡੇ ਕੋਲੋਂ ਬਸ ਇਹੀ ਬੇਨਤੀ ਹੈ ਕਿ ਸਾਡੀ ਇੱਕ ਹੈਲਪ ਕੀਤੀ ਜਾਵੇ, ਸਾਨੂੰ ਨਵਾਂ ਕਮਰਾ ਬਣਾ ਕੇ ਦਿੱਤਾ ਜਾਵੇ। ਸਾਨੂੰ ਹੋਰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਆ। ਆਹ ਤੁਸੀਂ ਦੇਖ ਸਕਦੇ ਹੋ ਬਾਰਿਸ਼ ਦੇ ਨਾਲ, ਇਸ ਵਾਰ ਜਿਹੜੀ ਬਾਰਿਸ਼ ਆਈ ਆ, ਉਹਦੇ ਨਾਲ ਬਹੁਤ ਨੁਕਸਾਨ ਹੋਇਆ ਤੇ ਸਾਡੇ ਕਮਰੇ ਦੇ ਅੰਦਰ ਪਾਣੀ ਜਾਂਦਾ ਸੀ, ਜਿਸ ਕਰਕੇ ਸਾਨੂੰ ਇਹ ਬੰਨ ਲਾਉਣਾ ਪਿਆ। ਤੇ ਆਹ ਸਾਡੇ ਕਮਰਾ ਉਹੀ ਆ ਤੇ ਇੱਥੇ ਉਹ ਭਰਿੰਡਾ ਦਾ ਖੱਖਰ ਵੀ ਲੱਗਿਆ ਹੋਇਆ ਹੈ ਤੇ ਇਹਦੇ ਉੱਤੇ ਅਸੀਂ ਮੋਮ ਜਾਮਾ ਪਾਇਆ ਕਿਉਂਕਿ ਬਾਰਿਸ਼ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਪਾਣੀ ਟਪਕਦਾ। ਤੇ ਬਾਕੀ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਹੀ ਸੀ ਕਿ ਸਾਡੇ ਕਮਰੇ ਦੇ ਹਾਲਾਤ ਬਹੁਤ ਮਾੜੇ ਨੇ ਤੇ ਬਾਰਿਸ਼ ਦੇ ਕਾਰਨ ਇਹ ਹੋਰ ਵੀ ਮਾੜੇ ਹੋ ਚੁੱਕੇ ਨੇ। ਇਸ ਵਾਰ ਬਾਰਿਸ਼ ਨੇ ਬਹੁਤ ਥਾਂ ਤੋਂ ਕਮਰੇ ਦੇ ਵਿੱਚ ਪਾਣੀ ਟਪਕ ਰਿਹਾ ਸੀਗਾ ਤੇ ਇਹਦੇ ਡਿੱਗਣ ਦੇ ਬਹੁਤ ਜ਼ਿਆਦਾ ਚਾਂਸ ਨੇ, ਜਿਸ ਕਰਕੇ ਕਿਰਪਾ ਕਰਕੇ ਸਾਡੀ ਇਸ ਮਦਦ ਕੀਤੀ ਜਾਵੇ। ਤੇ ਅੱਜ ਇੱਕ ਸਮਾਜ ਸੇਵੀ ਅੰਕਲ ਸਾਡੀ ਹੈਲਪ ਕਰਨ ਲਈ ਇੱਥੇ ਆਏ ਨੇ।
ਸਾਧ ਸੰਗਤ ਜੀ, ਆਹ ਉਹ ਕਮਰਾ ਹੈਗਾ ਜੋ ਕਿ ਮੀਂਹ ਦੇ ਦੌਰਾਨ ਮਤਲਬ ਕਿ ਕਮਰੇ ਵਿੱਚ ਪਾਣੀ ਵੜ ਜਾਂਦਾ ਹੈ। ਆਹ ਮੂਹਰੇ ਇੱਕ ਵੱਟ ਬਣਾ ਛੱਡੀ ਹੈ ਪੱਲਿਆਂ ਦੀ, ਰੇਤਾ ਪਾ ਕੇ। ਜੋ ਘਰ ਦੇ ਹਾਲਾਤ ਭੈਣ ਨੇ ਤੁਹਾਨੂੰ ਦੱਸੇ ਸੀ ਕਿ ਸਾਡੇ ਘਰ ਦੇ ਹਾਲਾਤ ਇਦਾਂ ਦੇ ਨੇ, ਉਹ ਹਾਲਾਤ ਤੁਸੀਂ ਵੀਡੀਓ ਰਾਹੀਂ ਦੇਖ ਰਹੇ ਹੋ ਵੀਰੇ। ਇਹਨਾਂ ਨੂੰ ਇੱਕ ਕਮਰੇ ਦੀ ਲੋੜ ਹੈਗੀ ਤੇ ਭੈਣ ਨੇ ਦੱਸਿਆ ਵੀ ਸਾਡੀ ਪਿਛਲੀ ਕੰਧ ਵੀ ਪਾਟੀ ਹੋਈ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ ਵੀਰੇ ਕਿ ਛੱਤ ਜਦੋਂ ਚੋਂਦੀ ਹੈਗੀ ਤੇ ਇਹਨਾਂ ਨੇ ਇੱਕ ਮੋਮ ਜਾਮਾ ਮਤਲਬ ਕਿ ਲਾ ਛੱਡਿਆ ਹੈਗਾ, ਜੋ ਪਾਣੀ ਦੇ ਬਚਾਅ ਵਾਸਤੇ ਵੀ ਬੈੱਡ ਦੇ ਉੱਤੇ ਪਾਣੀ ਨਾ ਡਿੱਗੇ। ਆ ਵੀਰੇ ਹਾਲਾਤ ਤੁਸੀਂ ਆਪ ਖੁਦ ਦੇਖ ਸਕਦੇ ਹੋ। ਤੇ ਮੇਰੀ ਬੇਨਤੀ ਹੈਗੀ ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਵੀਰਾਂ ਨੂੰ, ਇਸ ਭੈਣ ਦਾ ਕਮਰਾ ਬਣਾ ਕੇ ਦਿੱਤਾ ਜਾਵੇ। ਧੰਨਵਾਦ ਕਰਦਾ ਹਾਂ, ਇਸ ਭੈਣ ਦੀ ਬੇਨਤੀ ਨੂੰ ਕਬੂਲ ਕਰਨਾ।
ਧੰਨਵਾਦ ਬਾਬਾ ਜੀ। ਬਾਬਾ ਜੀ ਪਿੰਡ ਚੱਕ ਸ਼ੇਰੇ ਵਾਲੇ ਪਹੁੰਚੇ ਨੇ, ਪਿੰਡ ਕੋਟ ਭਾਈ ਤੋਂ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੋ ਇਹਨਾਂ ਨੇ ਸਾਡੇ ਕਮਰੇ ਦੇ ਹਾਲਾਤ ਵੇਖ ਕੇ ਸਾਡੀ ਮਦਦ ਕਰਨ ਲਈ ਇੱਥੋਂ ਤੱਕ ਪਹੁੰਚੇ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।